ਭਾਈ ਮੋਦੀ, ਸ਼੍ਰੀ ਨਰਿੰਦਰ ਭਾਈ ਮੋਦੀ, ਜੈ ਸ਼੍ਰੀ ਰਾਮ, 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 ਭਾਰਤ ਮਾਤਾ ਕੀ ਜੈ ਸ਼੍ਰੀ ਰਾਮ, ਜੈ
ਮੇਰੀ ਬੇਨਤੀ ਹੈ ਕਿ ਪਾਰਟੀ ਨੇ ਇੱਕ ਛੋਟੇ ਜਿਹੇ ਬੰਦੇ ਤੇ, ਸਧਾਰਨ ਵਿਅਕਤੀ ਤੇ ਜਿਹੜੀ ਜ਼ਿੰਮੇਵਾਰੀ ਸੌਂਪੀ ਹੈ ਨੂੰ, ਮੈਂ ਰਿਣੀ ਹਾਂ ਪਾਰਟੀ ਦਾ। ਪਾਰਟੀ ਦਾ ਸ਼ਬਦਾਂ ਦੇ ਵਿੱਚ ਧੰਨਵਾਦ ਨਹੀਂ ਕੀਤਾ ਜਾ ਸਕਦਾ। ਔਰ ਇਸ ਇਲਾਕੇ ਦੇ ਜਿਹੜੇ ਸਾਡੇ ਪੱਛਮੀ ਵਿਧਾਨ ਸਭਾ ਦੇ ਵਰਕਰ ਹੈ, ਉਹਨਾਂ ਨੇ ਜਿਹੜੀ ਆਵਾਜ਼ ਚੁੱਕੀ, ਸੋ ਮੈਂ ਸਮਝਦਾ ਕਿ ਇਹ ਸਭ ਉਹਦੇ ਕਾਰਨ ਹੀ ਹੈ ਕਿ ਭਾਜਪਾ ਨੇ ਆਮ ਕਾਰਜਕਰਤਾ ਦੀ ਆਵਾਜ਼ ਨੂੰ ਸੁਣਿਆ ਔਰ ਇੱਕ ਸਧਾਰਨ ਵਿਅਕਤੀ ਨੂੰ ਐਡੀ ਵੱਡੀ ਜ਼ਿੰਮੇਵਾਰੀ ਦੇ ਕੇ ਨਵਾਜਿਆ ਕਿ ਉਹਨੂੰ ਪੱਛਮੀ ਵਿਧਾਨ ਸਭਾ ਦਾ ਕੈਂਡੀਡੇਟ ਬਣਾਇਆ।
ਸਰ, ਮੁਕਾਬਲਾ ਕਿਸ ਦੇ ਵਿੱਚ ਦੇਖਦੇ ਹੋ ਵੱਡੇ ਵੱਡੇ ਪਾਰਟੀਆਂ?
ਸਾਹਮਣੇ ਵੱਡੇ ਵੱਡੇ ਚਿਹਰੇ ਨੇ, ਇੱਕ ਪਾਸੇ ਰਾਜ ਸਭਾ ਮੈਂਬਰ ਆ, ਦੂਜੇ ਪਾਸੇ ਸਾਬਕਾ ਕੈਬਨਿਟ ਮੰਤਰੀ ਹੈ।
ਦੇਖੋ, ਐਸਾ ਹੈ ਕਿ ਇਹ ਭਾਜਪਾ 'ਚ ਸੰਭਵ ਹੈ ਕਿ ਇੱਕ ਸਧਾਰਨ ਵਿਅਕਤੀ ਚੋਣ ਲੜ ਰਿਹਾ ਜਿਹਦੀ ਦੇਸ਼ 'ਚ ਸਰਕਾਰ ਹੈ। ਦੂਜੇ ਪਾਸੇ ਉਹ ਲੋਕ ਨੇ ਜੋ ਕਹਿੰਦੇ ਤੇ ਆਪਣੇ ਆਪ ਨੂੰ ਆਮ ਆਦਮੀ ਦੀ ਪਾਰਟੀ ਹੈ, ਪਰ ਉਹਨਾਂ ਦੇ ਕੈਂਡੀਡੇਟ ਖਾਸ ਨੇ। ਦੂਜੇ ਪਾਸੇ ਇੱਕ ਉਹ ਪਾਰਟੀ ਹੈ ਜਿਹਦਾ ਕੈਂਡੀਡੇਟ ਲੋਕਾਂ ਨੇ, ਉਹ ਤਾਂ ਆਪੇ ਤੁਹਾਨੂੰ ਸਭ ਨੂੰ ਪਤਾ ਹੈਗਾ ਕਿ ਉਹਨਾਂ ਦਾ ਕਿਰਦਾਰ ਕਿੰਨਾ ਪਿਆਰ ਲੋਕਾਂ ਨੇ ਦਿੱਤਾ ਉਹਨਾਂ ਨੂੰ, ਕਿਸ ਹਾਈਪ ਤੱਕ ਪਹੁੰਚਾਇਆ। ਪਰ ਜਦੋਂ ਜ਼ਿੰਮੇਵਾਰੀ ਮਿਲ ਗਈ, ਐਡੀ ਵੱਡੀ ਮੰਤਰੀ ਬਣ ਗਏ, ਫਿਰ ਲੋਕਾਂ ਨੂੰ ਮਿੱਧ ਕੇ ਰੱਖਣ ਦੀ ਗੱਲ ਲੱਗੇ ਕਰਨ। ਸੋ ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਣੀ ਗੱਲ ਕਰਦਾ। ਮੈਂ ਕੋਈ ਇਸ ਇਲਾਕੇ ਵਾਸਤੇ ਨਵਾਂ ਵਿਅਕਤੀ ਨਹੀਂ ਹੈਗਾ। ਬਹੁਤ ਛੋਟਾ ਸਿਸਟਮ ਤੋਂ ਨਿਕਲ ਕੇ ਮੈਂ ਉੱਠਿਆ। ਲੋਕਾਂ ਦੀ, ਜਿੱਥੇ ਲੋਕਾਂ ਦੀ ਆਵਾਜ਼ ਬਣਨ ਦੀ ਗੱਲ ਸੀ, ਉੱਥੇ ਲੋਕਾਂ ਦੀ ਆਵਾਜ਼ ਬਣਿਆ। ਇਸ ਇਲਾਕੇ ਦੇ, ਪੂਰੇ ਲੁਧਿਆਣੇ ਦੇ ਲੋਕਾਂ ਦਾ ਸੁੱਖ ਦੁੱਖ ਦਾ ਸਾਂਝੀ ਰਿਹਾ ਹਮੇਸ਼ਾ, ਜਿੰਨੀ ਕੁ ਮੇਰੀ ਪਹੁੰਚ ਸੀ। ਪਰ ਮੈਂ ਸਮਝਦਾ ਕਿ ਇਹ ਚੋਣ ਜਿਹੜੀ ਹੈਗੀ ਹੈ, ਇਹ ਲੋਕਾਂ ਦਾ ਨੁਮਾਇੰਦਾ ਬਣ ਕੇ ਮੈਂ ਚੋਣ ਲੜਨੀ ਹੈ ਔਰ ਲੋਕ ਮੈਨੂੰ ਆਪਣਾ ਨੁਮਾਇੰਦਾ ਬਣਾ ਚੁੱਕੇ ਹੈ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਪਿਛਲੇ 5 ਦਿਨ 'ਚ ਮੈਨੂੰ ਕਿੰਨੇ ਲੋਕਾਂ ਨੇ ਸੰਪਰਕ ਕੀਤਾ, ਕਿੰਨੇ ਮੈਨੂੰ ਫੋਨ ਆਏ ਆ ਔਰ ਕਿੰਨੀ ਵਿਸਪਰਿੰਗ ਜਿਹੜੇ ਸੀ ਉਹ ਲੋਕ ਕਰ ਰਹੇ ਸੀ ਕਿ ਯਾਰ, ਅਗਰ ਭਾਜਪਾ ਤੋਂ ਜੀਵਨ ਗੁਪਤਾ ਆਂਦਾ ਤੇ ਅਸੀਂ ਜਿਤਾ ਕੇ ਭੇਜਾਂਗੇ।
ਇੱਕ ਪਾਸੇ ਜਸ਼ਨ ਦਾ ਮਾਹੌਲ ਹੈ, ਕਿਹਨੂੰ ਦੇਖਦੇ ਹੋ ਵੀ ਮੁਕਾਬਲਾ ਕਿਹੜੀ ਪਾਰਟੀ ਨਾਲ ਹੈ?
ਜੀਵਨ ਜੀ, ਇੱਕ ਉਮੀਦਵਾਰ ਕਈ ਦਾਅਵੇਦਾਰ ਹੋਰ ਵੀ ਸੀਗੇ, ਦਾਅਵੇਦਾਰ ਹੋਰ ਵੀ ਸੀਗੇ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ,
ਦਾਅਵੇਦਾਰ ਕਈ ਹੋਰ ਵੀ ਸੀਗੇ, ਪਾਰਟੀ ਨੇ ਤੁਹਾਡੇ ਤੇ ਭਰੋਸਾ ਜਤਾਇਆ, ਉਹਨਾਂ ਨੂੰ ਨਾਲ ਲੈ ਕੇ ਕਿਸ ਤਰ੍ਹਾਂ ਚੱਲੋ?
ਦੇਖੋ, ਇਸ ਤਰ੍ਹਾਂ ਹੈ ਕਿ ਜਿਹੜੇ ਵੀ ਦਾਅਵੇਦਾਰ ਸੀ, ਕੋਈ ਇਹ ਨਹੀਂ ਕਿ ਉਹਨਾਂ 'ਚ ਕੋਈ ਕਾਬਲੀਅਤ ਨਹੀਂ ਸੀ।
ਉਹ ਵੀ ਸਾਡੇ ਅੱਛੇ ਪਾਰਟੀ ਦੇ ਕਾਰਜਕਰਤਾ ਹੈ ਔਰ ਅੱਛਾ ਉਹਨਾਂ ਦਾ ਰੁਤਬਾ ਹੈ, ਅੱਛਾ ਕੰਮ ਕਰਦੇ ਆ। ਪਰ ਜਿਹੜਾ ਇਹ ਚੋਣ ਹੈ ਨਾ ਜੀ, ਇਹ 'ਚ ਕਈ ਤਰ੍ਹਾਂ ਦੇ ਪਹਿਲੂ ਦੇਖੇ ਜਾਂਦੇ ਨੇ। ਸੋ ਇਸ ਕਰਕੇ ਪਾਰਟੀ ਨੇ ਸਭ ਤੇ ਵਿਚਾਰ ਕਰਕੇ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ।
2022 ਚ 28,000 ਵੋਟ ਜਿਹੜੀ ਆ ਬੀਜੇਪੀ ਦੇ ਉਮੀਦਵਾਰ ਨੂੰ ਮਿਲੀ ਸੀ, ਲੱਗਦਾ ਕਿ ਇਸ ਵਾਰ ਜਿਹੜਾ ਬਹੁਮਤ ਜਿਹੜਾ ਜਾਂ
ਨਹੀਂ, 24 ਚ 45,000 ਮਿਲੀ ਸੀ ਸਾਨੂੰ।
ਹਾਂਜੀ,
ਉਹ ਇਸ ਕਰਕੇ ਮੈਂ ਤਾਂ ਇਹ ਗੱਲ ਕਹਿ ਰਿਹਾ ਕਿ ਅਸੀਂ ਦੁਬਾਰਾ ਫਿਰ ਰਿਪੀਟ ਕਰਾਂਗੇ 45,000।
ਲੱਗਦਾ 45,000 ਵੋਟ ਜਿਹੜੀ ਆ ਦੁਬਾਰਾ ਰਿਵਾਈਵ ਹੋਏਗੀ?
ਮੁਕਾਬਲਾ ਕਿਹੜੀ ਪਾਰਟੀ ਨਾਲ ਮੰਨਦੇ ਹੋ? ਮੁਕਾਬਲੇ ਨੂੰ ਕਿਸ ਨੂੰ ਦੇਖਦੇ ਹੋ, ਕਿਸ ਉਮੀਦਵਾਰ ਨੂੰ?
ਬਈ ਜਿਹੜੇ ਵੀ ਲੜ ਰਹੇ ਨੇ ਜੀ, ਉਹ ਸਭ ਆਪਣੀ ਗੱਲ ਕਰਨਗੇ।
ਹਾਂਜੀ,
ਮੈਂ ਐਵੇਂ ਕਹਾਂ ਕਿ ਮੇਰਾ ਉਹਦੇ ਨਾਲ ਮੁਕਾਬਲਾ, ਮੇਰਾ ਉਹਦੇ ਨਾਲ ਮੁਕਾਬਲਾ, ਮੈਂ ਆਪਣੀ ਗੱਲ ਰੱਖਣੀ ਹੈ। ਮੈਂ ਕਦੇ ਵੀ ਜਿਸ ਗੱਲ 'ਚ ਹੰਕਾਰ ਨਜ਼ਰ ਆਉਂਦਾ ਹੋਵੇ, ਮੈਂ ਉਹ ਗੱਲ ਕਦੇ ਨਹੀਂ ਕਰੂੰਗਾ।
ਲੋਕਾਂ ਨੂੰ ਕੀ ਸੁਨੇਹਾ?
ਲੋਕ ਮੇਰੇ ਤੇ ਵਿਸ਼ਵਾਸ ਪ੍ਰਗਟ ਕਰਨ, ਮੈਂ ਇੱਕ ਛੋਟਾ ਜਿਹਾ ਦਾਸ ਹਾਂ। ਲੋਕ ਅਗਰ ਮੇਰੇ ਤੇ ਵਿਸ਼ਵਾਸ ਪ੍ਰਗਟ ਕਰਦੇ ਨੇ, ਮੈਨੂੰ ਇਹ ਜ਼ਿੰਮੇਵਾਰੀ ਸੌਂਪਦੇ ਨੇ ਇਸ ਹਲਕੇ ਦੀ ਨੁਮਾਇੰਦਗੀ ਦੀ, ਤੇ ਮੈਂ ਇੱਕ ਗੱਲ ਦਾ ਉਹਨਾਂ ਨਾਲ ਵਾਅਦਾ, ਵਾਅਦਾ ਨਹੀਂ, ਮੇਰੀ ਕਮਿਟਮੈਂਟ ਹੈ ਤੁਹਾਡੇ ਨਾਲ ਕਿ ਮੈਂ ਤੁਹਾਨੂੰ ਕਦੇ ਨਿਰਾਸ਼ ਨਹੀਂ ਕਰੂੰਗਾ। ਕਦੇ ਕਦੇ ਇਹ ਨਹੀਂ ਦੇਖੂੰਗਾ ਤੁਸੀਂ ਮੇਰੇ 34 ਸਾਲ ਦੇ ਰਾਜਨੀਤਿਕ ਜੀਵਨ 'ਚ ਮੇਰਾ ਕਦੇ ਚੈੱਕ ਕਰਨਾ, ਕਦੇ ਮੇਰੇ ਤੇ ਕਿਸੇ ਇੱਕ ਦੁੱਕੀ ਦਾ ਵੀ ਅਗਰ ਕਿਸੇ ਨੇ ਕੋਈ ਇਲਜ਼ਾਮ ਲਗਾਇਆ ਹੋਵੇ, ਕਿਸੇ ਨੇ ਕਿਹਾ ਹੋਵੇ ਕਿ ਮੈਂ ਦੁੱਕੀ ਖਾ ਲਈ। ਮੈਂ ਇੱਕ ਛੋਟਾ ਵਿਅਕਤੀ ਹਾਂ, ਸਧਾਰਨ ਪਰਿਵਾਰ ਨੂੰ ਬਿਲੋਂਗ ਕਰਦਾ। ਤੁਸੀਂ ਇਹ ਸਭ ਚੀਜ਼ਾਂ ਦੇਖੋਗੇ ਆਉਣ ਵਾਲੇ ਸਮੇਂ 'ਚ।